ਚਲਦੀ ਟ੍ਰੇਨ ਤੋਂ ਉਤਰ ਰਹੇ ਇੱਕ ਮੁਸਾਫਿਰ ਦੀ ਜਾਨ ਚਲੀ ਜਾਂਦੀ, ਪਰ ਰੇਲਵੇ ਪਲੇਟਫਾਰਮ ਤੇ ਖੜਾ ਇਹ ਜਵਾਨ ਉਸ ਲਈ ਦੂਤ ਬਣ ਕੇ ਆਇਆ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਰੇਲ ਗੱਡੀ ਪਲੇਟਫਾਰਮ ਤੇ ਖੜੀ ਹੈ ਤੇ ਜਦੋਂ ਚੱਲਣ ਲੱਗਦੀ ਹੈ ਤੇ ਇੱਕ ਵਿਅਕਤੀ ਉਸ ਵਿੱਚੋਂ ਬਾਹਰ ਆਉਂਦਾ ਹੈ, ਪਰ ਉਸ ਦਾ ਪੈਰ ਫਸ ਜਾਂਦਾ ਹੈ ਤੇ ਉਹ ਰੇਲ ਗੱਡੀ ਨਾਲ ਘਸੀਟਦਾ ਚਲਾ ਜਾਂਦਾ ਹੈ। ਪਰ ਇੰਨੇ ਨੂੰ police ਦੇ ਜਵਾਨ ਨੇ ਸੂਝ-ਬੂਝ ਨਾਲ ਕੰਮ ਲੈਂਦੇ ਹੋਏ ਇਸ ਵਿਅਕਤੀ ਨੂੰ ਛੇਤੀ ਆਪਣੇ ਵੱਲ ਖਿੱਚ ਲਿਆ, ਨਹੀਂ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਹਾਦਸੇ ਤੋਂ ਬਾਅਦ ਇਹ ਵਿਅਕਤੀ ਆਪਣੀ ਜਾਨ ਬਚਾਉਣ ਲਈ police ਜਵਾਨਾਂ ਦਾ ਧੰਨਵਾਦ ਕਰਦਾ ਨਜ਼ਰ ਆਇਆ। ਫਿਲਹਾਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। Bureau report, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਈਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।